ਇੰਨੇ ਜਿਹੜੇ ਜਿਹੜੀਆਂ ਇੰਨੀਆਂ ਜ਼ਿਆਦਾ ਫੈਸਿਲਿਟੀ ਨਾਲ ਹੈ, ਤੁਹਾਨੂੰ ਕੋਈ ਨਸ਼ਾ ਛੁਡਾਉਣ ਵਾਸਤੇ ਇਹੋ ਜਿਹਾ ਮਾਡਰਨ ਕੇਂਦਰ ਕਿਤੇ ਨਹੀਂ ਮਿਲੇਗਾ। ਨਸ਼ਿਆਂ ਦੀ ਸਮੱਸਿਆ ਪੂਰੇ ਦੇਸ਼ ਵਿੱਚ ਹੈ, ਪੂਰੀ ਦੁਨੀਆ ਵਿੱਚ ਹੈ, ਬਟ ਉਹਦਾ ਹੱਲ ਕੀ ਕਰਨਾ ਹੈ, ਉਹਦਾ ਉਹਦਾ ਜਿਹੜਾ ਰਸਤਾ ਹੈਗਾ ਉਹ ਪੰਜਾਬ ਦਿਖਾ ਰਿਹਾ। ਉਹ ਰਸਤਾ ਇਹ ਹੈ ਕਿ ਜਿਹੜਾ ਬੰਦਾ ਨਸ਼ਾ ਕਰਦਾ ਉਹ ਇੱਕ ਮੈਂਟਲ ਹੈਲਥ ਇਸ਼ੂ ਹੈ, ਇੱਕ ਮਰੀਜ਼ ਹੈ, ਉਹਨੂੰ ਆਪਾਂ ਨਸ਼ਾ ਛੱਡਣ ਦਾ, ਜੇ ਉਹ ਟੀਕਾ ਲਾਉਂਦਾ ਤਾਂ ਉਹਦੇ ਟੀਕੇ ਬੰਦ ਕਰਾਉਣੇ ਆ ਇਮੀਡੀਏਟਲੀ, ਤਾਂ ਕਿ ਉਹ ਐਚ I we AIDS ਤੋਂ ਬਚੇ ਔਰ ਓਵਰਡੋਜ਼ ਡੈਥ ਤੋਂ ਬਚੇ। ਔਰ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਗੋਲੀਆਂ ਛੁਡਾਉਣੀਆਂ, ਜਿਹੜੀ ਕਿ ਡੀ ਐਡਿਕਸ਼ਨ ਪ੍ਰੋਸੈਸ ਹੈ, ਉਹ ਦੋ ਤੋਂ ਤਿੰਨ ਹਫ਼ਤੇ ਦੀ ਆ, ਉਹ ਦਾਖਲ ਕਰਕੇ ਹੀ ਕੀਤੀ ਜਾ ਸਕਦੀ ਹੈ। ਸੋ ਇਹ ਸਾਰੀ ਪ੍ਰੋਸੈਸ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਸੀਗਾ ਜੋ ਪਹਿਲਾਂ ਨਹੀਂ ਕਰਦੇ ਸੀ, ਔਰ ਉਹ ਸਕਿੱਲ ਡਿਵੈਲਪਮੈਂਟ ਔਰ ਉਹਨੂੰ ਇੰਪਲੋਇਮੈਂਟ ਜਨਰੇਸ਼ਨ ਦੇ ਨਾਲ ਜੋੜਨਾ, ਔਰ ਪੁਲਿਸ, ਐਜੂਕੇਸ਼ਨ ਡਿਪਾਰਟਮੈਂਟ, ਜਿੰਨੇ ਸਾਰੇ ਸਰਕਾਰ ਦੇ ਜਿੰਨੇ ਵੀ ਐਮ ਐਲ ਏ ਆ, ਮੰਤਰੀ ਆ, ਪਾਰਟੀ ਸਟਰਕਚਰ ਹੈ, ਉਹ ਇੱਕ ਨੀਤੀ ਦੇ ਤਹਿਤ ਨੇਕ ਨੀਅਤ ਦੇ ਨਾਲ ਸਿਆਸੀ ਪੁਸ਼ਤ ਪਨਾਹੀ ਖਤਮ ਕਰਕੇ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਔਰ ਤੁਸੀਂ ਦੇਖੋਗੇ ਕਿ ਇਹਦੇ ਆਉਣ ਵਾਲੇ ਬਹੁਤ ਵਧੀਆ ਨਤੀਜੇ ਨਿਕਲਣਗੇ ਔਰ ਇਹ ਪੂਰੀ ਦੁਨੀਆ ਵਾਸਤੇ ਇੱਕ ਮਾਡਲ ਬਣੇਗਾ ਜਿਹੜਾ ਜਿਹੜਾ ਨਸ਼ੇ ਤੋਂ ਛੁਟਕਾਰਾ ਪਾਉਣ ਵਾਸਤੇ।